ਨੇ ਬਾਈ।
ਪੰਦਰਾਂ ਸੌ ਰੱਖੜੀ ਚਾਂਦੀ ਦੀ ਫ੍ਰੀ ਵੰਡੀ ਸੀ
ਹਾਂਜੀ ਹਾਂ, ਸਾਰਾ ਬਰਨਾਲਾ ਬਾਈ, ਸਾਰੇ ਪੰਜਾਬ 'ਚ ਪਤਾ। ਹਾਂਜੀ, ਅਸੀਂ ਡੇਲੀ ਬਾਈ ਜੀ ਮਤਲਬ ਸਕਰੋਲ ਕਰਦੇ ਹਾਂ ਜੀ ਨਵੇਂ ਫੋਲੋਅਰਸ ਨੂੰ, ਉਹਨਾਂ ਨੂੰ ਇੱਕ ਉਹਨਾਂ 'ਚੋਂ ਇੱਕ ਬੰਦਾ ਕੱਢ ਕੇ ਉਹਨਾਂ ਨੂੰ ਅਸੀਂ ਡੇਲੀ ਇੱਕ ਕੋਇਨ ਮਤਲਬ ਅਸੀਂ ਦਿੰਨੇ ਆ ਜੀ।
ਜੀ। ਮਤਲਬ ਯਾਰ ਇੱਕ ਆ ਅਗਲਾ ਕੋਇਨ ਜਿਹੜਾ ਸਕਰੀਨ ਦੇ ਉੱਪਰ ਬੰਦਾ ਬੈਠਾ ਉਹਦਾ ਹੋ ਸਕਦਾ।
ਹਾਂ ਹਾਂ ਬਾਈ। ਤੇ ਆਪਾਂ ਵੀਰੇ ਅੱਜ ਮਤਲਬ ਵੀ ਆਫਰ ਕੱਢਿਆ ਸੀਗਾ ਜੀ ਸੋਨੇ ਸਿੱਕੇ ਵਾਲਾ, ਤੇ ਤੁਹਾਡਾ ਵੀਰੇ ਨਾਮ ਉਹ 'ਚ ਆ ਗਿਆ ਜੀ, ਤੇ ਤੁਸੀਂ ਆਹ ਕੋਇਨ ਜਿੱਤ ਗਏ ਵੀਰੇ ਗੋਲਡ ਦਾ, ਠੀਕ ਹੈ ਜੀ। ਇਹਦਾ ਵੀਰੇ ਐ ਵੀਰੇ ਵੀ ਜਿਹੜਾ ਬਾਈ ਬੰਦਾ ਆਪਣੇ ਤੋਂ ਕੋਈ ਵੀ ਸ਼ਾਪਿੰਗ ਕਰੂ ਬਾਈ, ਕੋਈ ਬਾਈ ਅਮਾਉਂਟ ਮੈਂਸ਼ਨ ਨਹੀਂ ਹੈ, ਤੁਸੀਂ ਸੌ ਰੁਪਏ ਦੀ ਲੈ ਜਾਓ ਬਾਈ, ਭਾਵਾਂ ਦੀ ਕੋਈ ਸ਼ਾਪਿੰਗ ਕਰ ਲਓ, ਕੋਈ ਦਿੱਕਤ ਨਹੀਂ, ਆਪਾਂ ਤਾਂ ਬੰਦੇ ਜੋੜਨੇ ਆ ਬਾਈ, ਠੀਕ ਹੈ।
ਹੂੰ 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 ਹੂੰ
ਉਹਨਾਂ ਦਾ ਆਪਾਂ ਵੀਰੇ ਕੂਪਨ ਪਾਵਾਂਗੇ, ਠੀਕ ਹੈ।
ਹੂੰ
ਤੇ ਆਪਾਂ ਬਾਈ ਜਨਵਰੀ ਮਹੀਨੇ ਦੇ ਲਾਸਟ ਵਿੱਚ ਆਪਾਂ ਵੀਰੇ ਕੂਪਨ ਕੱਢਾਂਗੇ ਵੀਰੇ, ਇਹ 'ਚ ਪੰਜ ਡਾਇਮੰਡ ਦੇ ਮੁੰਦੀਆਂ ਬਾਈ।
ਇਹ ਇਹ ਕਿੰਨੀ ਕੁ ਕਾਸਟ ਕਰਦੀਆਂ ਹੋਣਗੀਆਂ?
ਬਾਈ ਪੈਂਤੀ ਹਜ਼ਾਰ ਦੀ ਵੀਰੇ ਇੱਕ ਮੁੰਦੀ ਹੈ ਵੀਰੇ, ਆਪਾਂ ਪੰਜ ਮੁੰਦੀਆਂ ਬਾਈ ਪੈਂਤੀ ਪੈਂਤੀ ਹਜ਼ਾਰ ਦੇ ਕੱਢਣੇ ਆ ਬਾਈ। ਤੋਲਾ ਪੈਣਾ ਤੁਹਾਨੂੰ ਪਤਾ ਲੱਗੂ ਫੇਰ ਬਾਈ ਵੀ ਜਿਹੜਾ ਤੁਹਾਨੂੰ ਅੱਜ ਚੁਹੱਤਰ ਹਜ਼ਾਰ ਤੁਹਾਨੂੰ ਪਚਾਸੀ ਦਾ ਪੈ ਰਿਹਾ ਕਿ ਨੱਬੇ ਦਾ ਤੋਲਾ ਪੈ ਰਿਹਾ।
ਤੇ ਇਹਦਾ ਮਤਲਬ ਤਾਂ ਇਹ ਹੋ ਗਿਆ ਫਿਰ ਦਸਾਂ ਤੋਲਿਆਂ ਮਗਰ ਤੋਲੇ ਦਾ ਹੀ ਫਰਕ ਪੈ ਗਿਆ।
ਉਹੀ ਤੁਹਾਨੂੰ ਮੈਂ ਕਹਿੰਦਾ ਬਾਈ, ਜਿਹਨੇ ਬਾਈ ਵਿਆਹ ਦਾ ਸਮਾਨ ਕਰਾਉਣਾਗਾ, ਜਿਵੇਂ ਦਸ ਤੋਲੇ ਬਾਈ ਆਪਣੇ ਨਾਰਮਲ ਬਾਈ ਜ਼ਿਮੀਂਦਾਰ ਦੇ ਬਣਦੇ ਹੀ ਨੇਗੇ।
ਹੂੰ ਬਰਨਾਲਾ ਸ਼ਹਿਰ ਤੇ ਕਰਤਾਰ ਜਿਊਲਰ ਦੋਨੇ ਹਾਣੋ ਹਾਣੀਆਂ ਸੱਜਣੋ। ਅੱਜ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ ਨਾ ਬਰਨਾਲਾ ਵੀ ਇੱਕ ਨਿੱਕਾ ਜਿਹਾ ਸ਼ਹਿਰ ਹੁੰਦਾ ਸੀ ਤੇ ਇੱਥੇ ਇਸੇ ਥਾਂ ਤੇ ਹੀ ਇੱਕ ਨਿੱਕੀ ਜਿਹੀ ਦੁਕਾਨ ਹੁੰਦੀ ਸੀ ਸੁਨਿਆਰਿਆਂ ਦੀ। ਤਾਂ ਦੋਨੇ ਜਾਣੇ ਇਕੱਠੇ ਜਵਾਨ ਹੋਏ ਆ, ਦੋਨੇ ਹਾਣੋ ਹਾਣੀਆਂ। ਇਸ ਵਕਤ ਆਹ ਸ਼ੋਰੂਮ ਵੀ ਬਹੁਤ ਵੱਡਾ ਬਣ ਗਿਆ ਤੇ ਬਰਨਾਲਾ ਸ਼ਹਿਰ ਵੀ ਪੂਰਾ ਮਾਡਰਨ ਸ਼ਹਿਰ ਬਣ ਗਿਆ ਸੱਜਣੋ। ਆਪਣੇ ਨਾਲ ਹੈਗਾ ਬਾਈ ਵਿਕਰਮ, ਤੇ ਵਿਕਰਮ ਇਹ ਐਡੀ ਵੱਡੀ ਸੋਨੇ ਦੀ ਦੁਕਾਨ ਜਿੱਥੇ ਪਿਓਰ ਸੋਨਾ ਤਾਂ ਮਿਲਦਾ ਹੀ ਮਿਲਦਾ, ਨਾਲ ਦੀ ਨਾਲ ਜਿਹੜੇ ਵੀ ਮਤਲਬ ਇੰਨੇ ਕੁ ਮਾਡਰਨ ਹੋ ਰਿਹਾ ਕਿ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਨਾ ਜਿਹੜੇ ਫਾਲੋਅਰ ਆ ਉਹਨਾਂ ਨੂੰ ਵੀ ਸੋਨੇ ਦੇ ਸਿੱਕੇ ਦੇ ਰਿਹਾ ਸੱਜਣੋ, ਵੱਡੇ ਦਿਲ ਨਾਲ।
ਹਾਂਜੀ ਵੀਰੇ, ਕੀ ਹਾਲ ਆ ਅੰਕੁਸ਼?
ਹਾਂਜੀ, ਵਧੀਆ ਜੀ।
ਤੇ ਤੁਸੀਂ ਕੱਲ ਗੋਲਡ ਕੋਇਨ ਜਿੱਤੇ, ਤੁਹਾਨੂੰ ਖੁਸ਼ੀ ਹੋਈ? ਵਧੀਆ ਜੀ।
ਹਾਂਜੀ।
ਤੇ ਜਿਵੇਂ ਆਪਾਂ ਵੀਰੇ ਕਹਿੰਦੇ ਆ ਵੀ ਅਸੀਂ ਗੋਲਡ ਕੋਇਨ ਦਿੰਦੇ ਆ ਵੀਰੇ, ਉਹ ਐਕਚੁਅਲੀ ਦੇ ਰਹੇ ਹਾਂ ਜੀ, ਕੋਈ ਬੇਵਕੂਫ ਤਾਂ ਨਹੀਂ ਬਣਾ ਰਹੇ ਆਪਾਂ ਕਿਸੇ ਨੂੰ ਜੀ?
ਹਾਂਜੀ, ਪੂਰੀ ਪੂਰਾ ਜੈਨੂਅਨ ਹੈ ਜੀ, ਕੋਈ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ,
ਆਪਾਂ ਇਹ ਕਹਿ ਸਕਦੇ ਹਾਂ ਵੀ ਦੁਕਾਨ ਸੋਨੇ ਦੀ ਆ, ਦਿਲ ਲੁਹਾਰਾਂ ਵਾਲਾ, ਵੱਡੀ ਸੱਟ ਮਾਰਦੇ ਆ ਜਦੋਂ ਮਾਰਦੇ ਆ। ਹੈਂ ਬਾਈ, ਪਹਿਲਾਂ ਮੈਨੂੰ ਐਂ ਦੱਸੋ, ਆਹ ਫਾਲੋਅਰਸ ਨੂੰ ਸੋਨੇ ਦੇ ਸਿੱਕੇ ਜਿਹੜੇ ਤੁਸੀਂ ਦਿੰਦੇ ਆ, ਬਾਅਦ ਚ ਗੱਲ ਕਰਾਂਗੇ ਜਿਹੜਾ ਤੁਹਾਨੂੰ ਇੰਸਟਾਗ੍ਰਾਮ ਤੇ ਫਾਲੋ ਕਰਦਾ ਕਿਵੇਂ ਦਿੰਦੇ ਆ, ਹਨਾ।
ਬਿਲਕੁਲ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਪਹਿਲਾਂ ਮੈਨੂੰ ਐਂ ਦੱਸੋ ਵੀ ਦੇਖੋ ਸੋਨਾ ਹੋਲ ਮਾਰਕ ਵਾਲਾ ਹੁੰਦਾ, ਉਹ 'ਚ ਤਾਂ ਸਰਕਾਰ ਦੀ ਸਿਰਦਰਦੀ ਰਹੇਗੀ, ਫਿਰ ਤੁਹਾਡੇ ਕੋਲੋਂ ਸਸਤਾ ਕਿਵੇਂ ਮਿਲ ਜਾਂਦਾ?
ਠੀਕ ਹੈ ਜੀ,
ਮਤਲਬ ਜਿਹੜੀ ਚੀਜ਼ ਸੋਨੇ ਦਾ ਰੇਟ ਆਨਲਾਈਨ ਪਿਆ ਹਨਾ, ਤਾਂ ਹੋਲ ਮਾਰਕ ਉਹ ਤੇ ਲੱਗਿਆ ਹੀ ਹੁੰਦਾ, ਉਹ ਸਾਰੇ ਸੁਨਿਆਰੇ ਹੋਲ ਮਾਰਕ ਵਾਲਾ ਵੇਚਣਗੇ, ਫਿਰ ਤੁਹਾਡੇ ਕੋਲੋਂ ਸਸਤਾ ਕਿਵੇਂ ਮਿਲ ਜਾਂਦਾ?
ਠੀਕ ਹੈ ਜੀ, ਬਿਲਕੁਲ ਬਾਈ, ਬਿਲਕੁਲ ਜੀ, ਬਿਲਕੁਲ।
ਉਹਦੇ ਵਿੱਚ ਕੀ ਕਰ ਦਿੰਦੇ ਹੋ ਤੁਸੀਂ ਵੀ ਉਹ ਸਸਤਾ ਹੋ ਜਾਂਦਾ?
ਹਾਂ, ਮੈਂ ਦੱਸਦਾ ਬਾਈ, ਦੇਖੋ ਬਾਈ, ਰੇਟ ਬਾਈ ਹਰ ਥਾਵੇਂ ਸੇਮ ਹੀ ਹੁੰਦੇ ਨੇ।
ਹੂੰ
ਜਿਵੇਂ ਗਹਿਣੇ ਦਾ ਰੇਟ, ਬਾਈ ਕੈਰਟ ਦਾ ਰੇਟ ਜਿਹੜਾ ਨਿਕਲਦਾ ਜੀ, ਹਰ ਸਾਰੇ ਸ਼ਹਿਰ ਸੇਮ ਹੀ ਹੁੰਦਾ ਜੀ।
ਹੂੰ
ਸੌ ਦੋ ਸੌ ਬਾਈ ਫਰਕ ਹੋ ਸਕਦਾ, ਠੀਕ ਹੈ, ਉਹ ਸ਼ਹਿਰ ਤੋਂ ਸ਼ਹਿਰ ਵੈਰੀ ਕਰਦਾ।
ਹੂੰ
ਜਿਹੜਾ ਬਾਈ ਮੇਨ ਫਰਕ ਹੈਗਾ ਜੀ, ਉਹ ਹੈਗਾ ਵੀਰੇ ਬਣਵਾਈ 'ਚ। ਜਿਹੜਾ ਟੀਕਾ ਲੱਗਦਾ ਉਹ ਬਣਵਾਈ 'ਚ ਲੱਗਦਾ।
ਠੀਕ ਆ।
ਰੇਟ ਕਹਿ ਕੇ ਕਸਟਮਰ ਨੂੰ ਬੰਦਾ ਕਹਿੰਦਾ ਵੀ ਆਹ ਰੇਟ ਅਗਲਾ ਯਾਰ ਰੇਟ ਤਾਂ ਸੇਮ ਹੀ ਹੈ ਵੀ ਇੱਥੋਂ ਹੀ ਲੈ ਲਓ।
ਹੂੰ
ਜਿਹੜਾ ਵੀਰੇ ਤੁਹਾਨੂੰ ਤੋਲਾ ਪੈਣਾ, ਤੁਹਾਨੂੰ ਪਤਾ ਲੱਗੂ ਫੇਰ ਬਾਈ ਵੀ ਜਿਹੜਾ ਤੁਹਾਨੂੰ ਅੱਜ ਚੁਹੱਤਰ ਹਜ਼ਾਰ ਤੁਹਾਨੂੰ ਪਚਾਸੀ ਦਾ ਪੈ ਰਿਹਾ ਕਿ ਨੱਬੇ ਦਾ ਤੋਲਾ ਪੈ ਰਿਹਾ। ਚੁਹੱਤਰ ਹਜ਼ਾਰ ਤੁਹਾਨੂੰ ਕਹਿ ਕੇ ਰੇਟ ਤੁਹਾਨੂੰ ਲੱਗੂ ਵੀਰੇ ਨੱਬੇ ਦਾ ਜਾਂ ਪਚਾਸੀ ਦਾ, ਠੀਕ ਹੈ ਜੀ।
ਹੂੰ
ਜਿਹੜੀ ਉਹ ਬਣਵਾਈ ਹੈ ਵੀਰੇ ਦਸ ਬਾਰਾਂ ਪੰਦਰਾਂ ਚੱਲਦੇ ਆ ਵੀਰੇ ਮਾਰਕੀਟ ਦੇ ਵਿੱਚ, ਦਸ ਤੋਂ ਪੰਦਰਾਂ, ਠੀਕ ਹੈ ਜੀ।
ਠੀਕ ਹੈ ਜੀ।
ਆਪਣੀ ਹੈਗੇ ਵੀਰੇ ਪੰਜ ਪਰਸੈਂਟ, ਉਹ ਵੀ ਬਾਈ ਕੈਰਟ ਦੇ ਰੇਟ ਦੇ ਉੱਤੇ
ਉਹਦੇ ਉਹ ਪੰਜ ਆ ਤੇ ਪੰਜ ਨਾਲ ਕਿੰਨਾ ਕੁ ਫਰਕ ਪੈ ਜਾਊਗਾ ਫਿਰ?
ਪੰਜ ਪਰਸੈਂਟ ਬਾਈ, ਲਗਭਗ ਬਾਈ ਸੱਤ ਹਜ਼ਾਰ ਦਾ ਬਾਈ ਤੋਲੇ ਮਗਰ ਫਰਕ ਪੈ ਜਾਂਦਾ ਜੀ। ਬਾਈ ਕੈਰਟ ਰੇਟ ਦੇ ਉੱਤੇ ਆਪਾਂ ਪੰਜ ਪਰਸੈਂਟ ਬਣਵਾਈ ਲਾਉਣੇ। ਦਿੱਲੀ ਵਾਲੇ ਰੇਟ ਬਾਈ ਤੁਹਾਨੂੰ ਬਰਨਾਲੇ ਮਿਲਣਗੇ।
ਮਤਲਬ ਮਤਲਬ ਦਿੱਲੀੋਂ ਆਮ ਮੈਂ ਆਹੀ ਗੱਲ ਕਹਿਣ ਲੱਗਾ ਸੀ, ਦਿੱਲੀ ਦਿੱਲੀ ਤੇ ਇਹ ਰੇਟ ਮਿਲਦਾ ਹਨਾ ਬਾਈ ਕੈਰਟ ਦਾ,
ਹਾਂ, ਦਿੱਲੀ ਵਾਲੇ ਰੇਟ ਤੁਹਾਨੂੰ ਬਰਨਾਲੇ ਬਾਈ ਆਪਾਂ ਉਪਲਬਧ ਕਰਾਤੇ ਜੀ।
ਤੇ ਇਹਦਾ ਮਤਲਬ ਤਾਂ ਇਹ ਹੋ ਗਿਆ ਫਿਰ ਦਸਾਂ ਤੋਲੇ ਮਗਰ ਤੋਲੇ ਦਾ ਹੀ ਫਰਕ ਪੈ ਗਿਆ।
ਉਹੀ ਤੁਹਾਨੂੰ ਮੈਂ ਕਹਿੰਦਾ ਬਾਈ, ਜਿਹਨੇ ਬਾਈ ਵਿਆਹ ਦਾ ਸਮਾਨ ਕਰਾਉਣਾਗਾ, ਜਿਵੇਂ ਦਸ ਤੋਲੇ ਬਾਈ ਆਪਣੇ ਨਾਰਮਲ ਬਾਈ ਜ਼ਿਮੀਂਦਾਰ ਦੇ ਬਣਦੇ ਹੀ ਨੇਗੇ, ਤਾਂ ਇੱਕ ਤੋਲਾ ਵੀਰੇ ਵਿੱਚੋਂ ਇੱਕ ਫ੍ਰੀ ਹੋ ਜਾਂਦਾ।
ਹੂੰ ਇੱਕ ਤੋਲਾ ਨਿਕਲ ਗਿਆ ਤੇ ਇੱਕ ਤੋਲੇ ਦਾ ਮਤਲਬ ਤੁਸੀਂ ਦੇਖ ਲਓ ਵੀ ਸੱਤਰ ਬਹੱਤਰ ਹਜ਼ਾਰ ਰੁਪਏ ਦਾ ਫਰਕ ਪੈ ਗਿਆ।
ਹਾਂ ਬਸ ਉਹ ਵਿੱਚੋਂ ਬਾਈ ਇੱਕ ਤਰ੍ਹਾਂ ਬੰਦਾ ਜਿਹਨੇ ਲੈਣੇ ਦਸ, ਉਹਨੂੰ ਗਿਆਰਾਂ ਦੇ ਕੇ ਤੋਰਦੇ ਆ ਉਹਨੇ ਰੇਟ ਦੇ ਵਿੱਚ।
ਹਾਂ, ਤੇ ਨੰਬਰ ਦੋ ਤੇ ਫਿਰ ਉਹਨੂੰ ਵਾਪਸ ਕਰਨ ਵੇਲੇ ਉਹ ਉਹ ਬਣਵਾਈ ਫਿਰ ਘੱਟ ਲੱਗੀ ਹੋਈ, ਉਹ ਕੱਟ ਕੱਟਿਆ ਘੱਟ ਜਾਣਾ।
ਮੈਂ ਮੈਂ ਹਾਂ ਹਾਂ ਬਾਈ, ਇੱਕ ਸੁਣ ਮੈਂ ਬਾਈ ਇੱਕ ਗੱਲ ਹੋਰ ਦੱਸਦਾ, ਕਈ ਵਾਰੀ ਬਾਈ ਲੋਕਾਂ ਦੇ ਮਨ ਚ ਆ ਜਾਂਦਾ ਮੇਰੇ ਭੈਣਾਂ ਭਰਾਵਾਂ ਦੇ ਵੀ ਬਾਈ ਯਾਰ ਇਹ ਰੇਟ ਘੱਟ ਲਾਉਂਦੇ ਨੇ ਵੀ ਕਦੇ ਚੀਜ਼ ਮਾੜੀ ਨਾ ਹੋਵੇ।
ਹਾਂ ਵੀ ਸੋਨੇ 'ਚ ਨਾ ਖੋਟ ਪਾ ਦੇਣਾ।
ਦੇਖੋ ਬਾਈ, ਹਾਂ ਜਿਹਨੇ ਪੈਸੇ ਲਾਉਣੇ ਨੇ ਬਾਈ ਦਸ ਲੱਖ ਲਾਉਣਾ, ਵੀਹ ਲੱਖ ਲਾਉਣਾ, ਅਗਲਾ ਕੋਈ ਯਾਰ ਕਦੇ ਪਿੱਤਲ ਨਾ ਫੜਾ ਦੇ ਬੰਦਾ, ਨਵਾਂ ਬੰਦਾ ਯਾਰ ਕਿਵੇਂ ਵਿਸ਼ਵਾਸ ਕਰੀਏ। ਸਹੀ ਹੈ ਨਾ ਬਾਈ ਗੱਲ?
ਹੂੰ ਹੂੰ
ਤੇ ਉਹਨਾਂ ਵਾਸਤੇ ਬਾਈ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਆਪਣੀ jewellery ਬਾਈ ਹੋਊਗੀ ਸਾਰੀ ਹਾਲਮਾਰਕ ਬਾਈ, ਐਚ ਯੂ I D ਪਾਸ ਬਾਈ, ਤੇ ਪੱਕਾ ਬਿੱਲ ਬਾਈ ਅਸੀਂ ਕੱਟ ਕੇ ਦੇਵਾਂਗੇ।
ਜ਼ਿੰਮੇਵਾਰ ਬੈਠੇ ਆ ਬਾਅਦ 'ਚ ਵੀ।
ਸ਼ਹਿਰ ਸ਼ਹਿਰ ਦੇ ਵਿੱਚ ਬਾਈ ਜੀ ਮਸ਼ੀਨਾਂ ਲੱਗੀਆਂ ਵੀਆਂ, ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾ ਲਓ।
ਹੂੰ
ਜੇ ਤੁਹਾਨੂੰ ਲੱਗਦਾ ਕੋਈ ਉੱਨੀ ਇੱਕੀ ਦਾ ਵੀ ਫਰਕ ਹੈ ਤਾਂ ਤੁਹਾਡੀਆਂ ਜੁੱਤੀਆਂ ਬਾਈ ਮੇਰਾ ਸਿਰ ਆ,
ਯਾਰ ਜਿਹੜਾ ਸੁਨਿਆਰਾ ਪਿੱਠ ਪਿੱਛੇ ਕਹਿੰਦਾ ਵੀ ਉਹ ਮਾੜਾ ਦੇ ਦੇਣਗੇ, ਉਹੀ ਚੈੱਕ ਕਰਕੇ ਕਹਿ ਦੇ ਮਾੜਾ,
ਬਸ ਉਹ ਤੇ ਹੀ ਕਹਾ ਦਿਓ ਵੀ ਮਾੜਾ,
ਹਨਾ? ਐਵੇਂ ਹੋ ਗਈ ਨਾ ਗੱਲ।
ਆਪਾਂ ਬਾਈ ਨੀਵੇਂ ਥਾਵੇਂ ਬਹਿ ਜਾਂਗੇ, ਬਸ ਗੱਲ ਨਿਬੜੀ।
ਹਾਂ ਵੀ ਵਿਕਰਮ ਵਿਕਰਮ ਬੈਠਾ, ਜੇ ਮੰਨ ਲਓ ਵੀ ਜਿਹੜਾ ਸੁਨਿਆਰਾ ਤੁਹਾਨੂੰ ਪੜਦੇ ਨਾ ਕਹਿੰਦਾ ਵੀ ਭਾਈ ਉਹ ਮਾੜਾ ਦੇ ਦੇਣਗੇ, ਉਹ ਮੂੰਹ ਤੇ ਆ ਕੇ ਕਹਦੇ ਮਾੜਾ।
ਹਾਂ ਬਾਈ ਬਹੁਤ ਕਹਿਣਗੇ ਵੀ ਬਾਈ ਵੀ ਮਾੜਾ ਦੇਣਗੇ ਜੀ, ਕਿੱਥੋਂ ਪਿੱਤਲ ਦੇਣਗੇ ਹੋਰ ਬਾਈ।
ਹੂੰ
ਉਹ ਤਾਂ ਤੁਹਾਨੂੰ ਇੱਕ ਵਾਰੀ ਬਾਈ ਉਰੇ ਤੁਹਾਡੇ ਭਰਾ ਦੁਕਾਨ ਤੇ ਪੈਰ ਪਾਉਣਾ ਪੈਣਾ, ਫੇਰ ਹੀ ਪਤਾ ਲੱਗੂ ਵੀਰੇ ਕੀ ਗੱਲਬਾਤ ਆ।
ਨਹੀਂ ਨਹੀਂ, ਦੁਨੀਆ ਧੀਂਗ ਤੋਂ ਧੀਂਗ ਪਈ ਐ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ ਬਿਲਕੁਲ,
ਮੈਨੂੰ ਮੈਂ ਪਿੱਛੇ ਜੇ ਤੁਹਾਡੀ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ, ਪਤਾ ਨਹੀਂ ਕਿੰਨੀਆਂ ਤੁਸੀਂ ਰੱਖੜੀਆਂ ਵੰਡਤੀਆਂ ਸੀਗੀਆਂ, ਕਿੰਨੇ ਕਿੰਨੇ
ਹਾਂ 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 ਬਾਈ ਪੰਦਰਾਂ ਸੌ ਰੱਖੜੀ ਆਪਾਂ ਵੰਡੀ ਸੀ ਬਾਈ।
ਫਾਲੋਅਰਾਂ ਨੂੰ।
ਉਹ ਤਾਂ ਬਾਈ ਮੈਂ ਕਦੇ ਕਦੇ ਸੋਚਦਾ ਹੁੰਦਾ ਬਾਈ ਵੀ ਬਹਿ ਕੇ ਯਾਰ ਵੀ ਉਹ ਕੰਮ ਕਿਵੇਂ ਹੋ ਗਿਆ। ਉਹ ਤਾਂ ਮਹਾਰਾਜ ਦੀ ਬਾਈ ਕੋਈ ਮਿਹਰ ਹੋ ਗਈ ਵੀ ਮੈਥੋਂ ਸਟੈਪ ਚੱਕਿਆ ਗਿਆ ਤੇ ਉਹਦਾ ਮੈਨੂੰ ਬਾਈ ਇੰਨਾ ਜ਼ਿਆਦਾ ਪਿਆਰ ਮਿਲਿਆ ਬਾਈ ਮੇਰੇ ਭੈਣਾਂ ਦਾ।
ਹੂੰ
ਮੈਂ ਤਾਂ ਕਹਿੰਦਾ ਬਾਈ ਤੂੰ ਸੋਚ ਵੀ ਨਹੀਂ ਸਕਦਾ ਵੀਰੇ ਵੀ ਕੁੜੀਆਂ ਨੇ ਬਾਈ ਮੇਰੇ ਭੈਣਾਂ ਨੇ ਢਿੱਡੋਂ ਸੀਸ ਦਿੱਤੀਆਂ ਵੀ ਵੀਰੇ ਤੇਰਾ ਕੰਮ ਇੰਨਾ ਵਧੇ ਵੀ ਤੂੰ ਨਜ਼ਾਰੇ ਲਏਗਾ ਜ਼ਿੰਦਗੀ 'ਚ। ਮਤਲਬ ਮੈਨੂੰ ਬਹੁਤ ਜ਼ਿਆਦਾ ਬਾਈ ਪਿਆਰ ਦਿੰਦੇ ਨੇ ਬਾਈ।
ਪੰਦਰਾਂ ਸੌ ਰੱਖੜੀ ਚਾਂਦੀ ਦੀ ਫ੍ਰੀ ਵੰਡੀ ਸੀ।
ਹਾਂਜੀ ਹਾਂ, ਸਾਰਾ ਬਰਨਾਲਾ ਬਾਈ ਸਾਰੇ ਪੰਜਾਬ 'ਚ ਪਤਾ, ਪਰ ਬਾਈ ਸਾਰਾ ਗਵਾਹ ਆਪਣਾ, ਪ੍ਰੋਪਰ ਵੀਡੀਓਜ਼ ਪਾਈਆਂ ਵੀ ਆ, ਕੋਈ ਆਇਆ ਨਹੀਂ ਬਾਈ ਵੀ ਜਿਹੜੀ ਆਪਾਂ ਗੱਲ ਬਾਈ ਕਹਿ ਦਿੰਦੇ ਆ ਉਹ ਤੇ ਬਾਈ ਖਰੇ ਉਤਰਦੇ ਆ।
ਬਹੁਤ ਵੀਡੀਓ ਵਾਇਰਲ ਹੋਈਆਂ ਤੁਹਾਡੇ ਇੰਸਟਾਗ੍ਰਾਮ ਤੇ। ਤੇ ਦੀਵਾਲੀ ਵੇਲੇ ਕੀ ਵੰਡੀ ਜਾਂਦੇ ਸੀ ਤੁਸੀਂ?
ਦੀਵਾਲੀ ਵੇਲੇ ਬਾਈ ਆਪਾਂ ਫਰੇਮ ਬਣੇ ਸੀ ਚਾਂਦੀ ਦੇ ਬਾਈ।
ਚਾਂਦੀ ਦੇ ਫਰੇਮ।
ਹਾਂ, ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਤੇ ਆਪਣੇ ਇੱਧਰ ਲక్ష్ਮੀ ਜੀ ਦੇ ਫਰੇਮ ਬਣੇ ਸੀ ਚਾਂਦੀ ਦੇ ਜੀ।
ਤੇ ਹੁਣ ਆ ਸੋਨੇ ਦੇ ਸਿੱਕੇ ਤੇ ਗੱਲ ਕਰ ਲਈਏ, ਜਿਹੜਾ ਬੰਦਾ ਇੰਸਟਾਗ੍ਰਾਮ ਤੇ ਤੁਹਾਨੂੰ ਕਰ ਦੇਵੇ ਫਾਲੋ
ਹੁਣ ਸਿੱਕੇ ਬਣ ਰਹੇ ਆ। ਹਾਂਜੀ, ਅਸੀਂ ਡੇਲੀ ਬਾਈ ਜੀ ਮਤਲਬ ਸਕਰੋਲ ਕਰਦੇ ਹਾਂ ਜੀ ਨਵੇਂ ਫੋਲੋਅਰਸ ਨੂੰ, ਉਹਨਾਂ ਨੂੰ ਇੱਕ ਉਹਨਾਂ ਚੋਂ ਇੱਕ ਬੰਦਾ ਕੱਢ ਕੇ ਉਹਨਾਂ ਨੂੰ ਅਸੀਂ ਡੇਲੀ ਇੱਕ ਕੋਇਨ ਮਤਲਬ ਅਸੀਂ ਦਿੰਨੇ ਆ ਜੀ।
ਜੀ, ਮਤਲਬ ਯਾਰ ਇੱਕ ਆ ਅਗਲਾ ਕੋਇਨ ਜਿਹੜਾ ਸਕਰੀਨ ਦੇ ਉੱਪਰ ਬੰਦਾ ਬੈਠਾ ਉਹਦਾ ਹੋ ਸਕਦਾ, ਠੀਕ ਹੈ ਕਿ ਨਹੀਂ?
ਹਾਂ ਹਾਂ ਬਾਈ, ਬਿਲਕੁਲ ਜੀ, ਕਿਸਮਤ ਆ ਬਾਈ।
ਤੁਸੀਂ ਤੁਸੀਂ ਹਰ ਰੋਜ਼ ਇਹਨਾਂ ਨੂੰ ਇੰਸਟਾਗ੍ਰਾਮ ਤੇ ਫਾਲੋ ਕਰਨਾ, ਇਹਨਾਂ ਨੇ ਫਾਲੋਅਰਸ ਨੂੰ ਡਰਾ ਕੱਢਣਾ ਤੇ ਉਹ
ਡੇਲੀ ਇੱਕ ਬੰਦੇ ਨੂੰ ਡਰਾ ਵੀਰੇ ਅਸੀਂ ਕੱਢਣਾ ਹੀ ਕੱਢਣਾ ਜੀ।
ਨਹੀਂ, ਇਹ ਸੋਨੇ ਦਾ ਸਿੱਕਾ ਜਾਂ ਸੋਨੇ ਰੰਗਾ ਸਿੱਕਾ?
ਨਹੀਂ ਨਹੀਂ ਵੀਰੇ, ਗੋਲਡ ਕੋਇਨ ਆ, ਚੌਵੀ ਕੈਰਟ ਦਾ ਕੋਇਨ ਆ ਜੀ। ਇਹਦੀ ਜਿਹੜੀ ਵੈਲਿਊ ਆ ਛੇ ਸੌ ਰੁਪਏ ਵੈਲਿਊ ਆ ਬਾਈ ਜੀ। ਆਪਾਂ ਸਿੱਧੀ ਗੱਲ, ਆਪਾਂ ਸਾਫ ਸੁਥਰੇ ਬੰਦੇ ਆ ਜੀ, ਠੀਕ ਹੈ ਨਾ ਜੀ, ਵੀ ਛੇ ਸੌ ਰੁਪਏ ਦੀ ਵੈਲਿਊ, ਤੁਸੀਂ ਪੈਸੇ ਵੀ ਬਾਈ ਲੈ ਸਕਦੇ ਹੋ, ਤੁਸੀਂ ਕੋਇਨ ਵੀ ਲੈ ਸਕਦੇ ਹੋ।
ਹੂੰ ਹੂੰ ਸੋਨੇ ਦਾ ਕੋਇਨ ਫਾਲੋ ਕਰੋ ਤੇ ਸੋਨੇ ਦਾ ਕੋਇਨ ਆ ਜਿਹੜਾ ਇਹ ਲੈ ਜਾਓ।
ਹਾਂਜੀ
ਇਹ ਕਿੱਡੀ ਵੱਡੀ ਮੈਨੂੰ ਲੱਗਦਾ ਵੀ। ਤੇ ਕਿੰਨੇ ਕੱਢਣੇ ਆ ਟੋਟਲ, ਕਿੰਨੇ ਕੱਢਣੇ ਆ?
ਬਾਈ, ਤੀਹ ਕੱਢਣੇ ਆਪਾਂ ਵੀਰੇ, ਮਤਲਬ ਹੁਣ ਤੱਕ ਅਸੀਂ ਪੰਦਰਾਂ ਸਤਾਰਾਂ ਕੱਢਤੇ ਜੀ, ਮਤਲਬ ਵੀ ਪੰਦਰਾਂ ਕੁ ਰਹਿ ਗਏ ਬਾਈ। ਜੇ ਸਾਨੂੰ ਬਾਈ ਰਿਸਪੌਂਸ ਮਿਲਿਆ ਵਧੀਆ ਵੀਰੇ, ਆਪਾਂ ਇੱਕ ਮਹੀਨਾ ਹੋਰ ਐਕਸਟੈਂਡ ਕਰ ਦਾਂਗੇ ਜੀ।
ਇੱਕ ਮਹੀਨਾ ਹੋਰ ਐਕਸਟੈਂਡ ਕਰ ਦਿਓਗੇ,
ਆਪਣਾ ਬਾਈ ਸਿਸਟਮ ਆਏ ਆ ਜੀ, ਆਪਣਾ ਇਹ ਨਹੀਂ ਬਾਈ ਵੀ ਆਪਾਂ ਵੀਡੀਓ ਦੇ ਵਿੱਚ ਝੂਠ ਬੋਲਦਾ ਵੀ ਸੋਨੇ ਦੇ ਸਿੱਕੇ ਆ, ਦਸ ਤਾਂ ਬਾਈ ਸੋਨੇ ਦੇ ਪਿਓਰ ਸਿੱਕੇ ਨੇ ਚੌਵੀ ਕੈਰਟ ਦੇ ਬਾਈ, ਪਰ ਇਹ ਛੇ ਸੌ ਰੁਪਏ ਦਾ ਬਾਈ ਸਾਨੂੰ ਕਾਸਟ ਕਰਦਾ। ਇਹ ਆਪਾਂ ਤੁਹਾਨੂੰ ਵੀਰੇ ਫ੍ਰੀ ਤੁਹਾਨੂੰ ਗਿਫਟ ਦੇਣਾ ਜੀ ਬਸ।
ਗਿਫਟ ਦੇਣਾ।
ਆਏ ਨਹੀਂ ਬਾਈ ਵੀ ਝੂਠ ਬੋਲ ਕੇ ਤੁਹਾਨੂੰ ਕਹਿਤਾ ਵੀ ਗ੍ਰਾਮ ਦਾ ਜੀ ਨਾ, ਉਹ ਨਹੀਂ ਵੀਰੇ, ਛੇ ਸੌ ਰੁਪਏ ਦਾ ਸਿੱਕਾ ਵੀਰੇ, ਤੁਸੀਂ ਪੈਸੇ ਲੈ ਜਾਓ ਭਾਵੇਂ ਲੈ ਜਾਓ ਸਿੱਕਾ, ਇਹ ਤੁਹਾਨੂੰ ਗਿਫਟ ਆ ਵੀਰੇ ਭਰਾਵਾਂ ਤੇ ਮੇਰੀ ਭੈਣਾਂ ਵਾਸਤੇ ਬਸ।
ਇੱਕ ਹੋਰ ਵੀ ਗੱਲ ਆ, ਜੇ ਬਾਈ ਹੁਣਾਂ ਨੂੰ ਇੰਸਟਾਗ੍ਰਾਮ ਤੇ ਤੁਸੀਂ ਫਾਲੋ ਕਰਦੇ ਆ ਤਾਂ ਇਹ ਜਿਹੀਆਂ ਚੀਜ਼ਾਂ ਸਮੇਂ-ਸਮੇਂ ਮਿਲਦੀਆਂ ਰਹਿਣਗੀਆਂ ਤੁਹਾਨੂੰ।
ਹਾਂ, ਇਹ ਤਾਂ ਬਾਈ ਸ਼ੁਰੂਆਤ ਆ ਹਜੇ ਬਾਈ, ਹਜੇ ਤਾਂ ਬਾਹਲੇ ਸੱਪ ਕੱਢਣੇ ਆ।
ਤੇ ਬਾਈ ਇੱਕ ਗੱਲ ਹੋਰ ਦੱਸੋ, ਬਹੁਤ ਵਾਰੀ ਮੈਂ ਵੀ ਜਦੋਂ ਤੁਹਾਡੇ ਕੋਲੇ ਤੁਸੀਂ ਬਣਵਾਈ ਘੱਟ ਲੈਂਦੇ ਆ ਤਾਂ ਬਹੁਤ ਵਾਰੀ ਇਹ ਹੁੰਦਾ ਕਿ ਗਾਹਕ ਨੂੰ ਇਹ ਲੱਗਦਾ ਵੀ ਉਹਨਾਂ ਕੋਲੇ ਸੀਮਤ ਜੇ ਤੇ ਉਸ ਤਰ੍ਹਾਂ ਦੇ ਡਿਜ਼ਾਈਨ ਹੋਣਗੇ ਜਿਹੜੇ ਜਿਨ੍ਹਾਂ ਤੇ ਬਣਵਾਈ ਲੱਗੀ ਹੋਈ ਨਹੀਂ ਹੋਣੀ।
ਹਾਂਜੀ ਹਾਂ ਬਾਈ, ਵੈਰਾਈਟੀ ਦੀ ਹੁਣ ਤੁਸੀਂ ਗੱਲ ਕੀਤੀ ਆ, ਹੁਣ ਤੁਹਾਨੂੰ ਮੈਂ ਇਹੀ ਗੱਲ ਦੱਸਦਾ ਵੀ ਜਿਹੜੀਆਂ ਮੇਰੀਆਂ ਭੈਣਾਂ ਸ਼ੌਕੀਨ ਨੇ ਰਾਣੀ ਹਾਰ ਦੀਆਂ ਚੂੜੀਆਂ, ਕੜੇ, ਸੈੱਟ, ਜੋ ਮਰਜ਼ੀ ਤੁਹਾਨੂੰ ਆ ਛੱਤ ਥੱਲੇ ਮਿਲੂ ਵੀਰੇ।
ਹੂੰ ਹਾਂ
ਮੈਂ ਕਹਿਣਾ ਤੁਸੀਂ ਐਂ ਕਹੋਗੇ ਬਈ ਭੁੱਖ ਲਹਿੰਦੀ ਆ ਦੇਖ ਕੇ ਸਮਾਨ।
ਵਿਕਰਮ, ਕਈ ਵਾਰੀ ਇਹ ਹੁੰਦਾ, ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਕਦੇ ਇਹ ਨਾ ਹੋਵੇ ਵੀ ਤੁਸੀਂ ਕਹੋ ਵੀ ਇਹਦੇ ਤੇ ਤਾਂ ਮੈਂ ਬਣਵਾਈ ਲਊਂਗਾ ਪੰਜ ਪਰਸੈਂਟ ਪੰਜ, ਤੇ ਮੈਂ ਇਹਦੇ ਤੇ ਭਾਈ ਬਰੀਕ ਕੰਮ ਹੋਇਆ ਇਹਦੀ ਮੈਂ ਲਊਂਗਾ ਸੱਤ ਪਰਸੈਂਟ।
ਨਾ ਨਾ ਬਾਈ, ਫਲੈਟ ਪੰਜ ਬਾਈ, ਫਲੈਟ। ਹਾਂ ਨਹੀਂ ਵੀਰੇ, ਫਲੈਟ ਪੰਜ ਆ ਬਾਈ ਜੀ। ਜੋ ਤੁਹਾਨੂੰ ਜਿਹੜੀ ਆਪਾਂ ਗੱਲ ਕਹਤੀ ਵੀਰੇ, ਉਹ ਤੇ ਆਪਾਂ ਖਰੇ ਉਤਰਾਂਗੇ ਬਾਈ।
ਉਹ ਕਈ ਵਾਰੀ ਬੰਦਾ ਆਏ ਨੂੰ ਕਹਦੇ ਭਾਈ ਕੜੇ ਤੇ ਤਾਂ ਸਾਡੀ ਮਿਹਨਤ ਘੱਟ ਲੱਗੀ ਆ, ਇਹਦੀ ਤਾਂ ਪੰਜ ਹੋ ਗਈ।
ਬਾਈ ਬੰਦੇ ਦੇ ਪੱਲੇ ਵੀਰੇ ਜਵਾਨ ਹੀ ਹੁੰਦੀ ਆ।
ਤੇ ਇੱਕ ਆਪਣੇ ਖੂੰਜੇ ਜਿਹੇ 'ਚ ਲੱਗਿਆ ਵਾ ਉਹ ਬੋਰਡ, ਉਹ ਲੱਗਿਆ ਹੋਇਆ ਬੋਰਡ ਆ ਆਹ ਪਈ ਆ ਮੇਰੇ ਕੋਲ ਕਾਪੀ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂ, ਇਹਦਾ ਵੀਰੇ ਐ ਵੀਰੇ ਵੀ ਜਿਹੜਾ ਬਾਈ ਬੰਦਾ ਆਪਣੇ ਤੋਂ ਕੋਈ ਵੀ ਸ਼ਾਪਿੰਗ ਕਰੂ ਬਾਈ, ਕੋਈ ਬਾਈ ਅਮਾਉਂਟ ਮੈਂਸ਼ਨ ਨਹੀਂ ਹੈ, ਤੁਸੀਂ ਸੌ ਰੁਪਏ ਦੀ ਲੈ ਜਾਓ ਬਾਈ, ਭਾਵਾਂ ਦੀ ਕੋਈ ਸ਼ਾਪਿੰਗ ਕਰ ਲਓ, ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ
ਆਪਾਂ ਤਾਂ ਬੰਦੇ ਜੋੜਨੇ ਆ ਬਾਈ, ਠੀਕ ਹੈ।
ਹੂੰ
ਉਹਨਾਂ ਦਾ ਆਪਾਂ ਵੀਰੇ ਕੂਪਨ ਪਾਵਾਂਗੇ, ਠੀਕ ਹੈ।
ਹੂੰ
ਤੇ ਆਪਾਂ ਬਾਈ ਜਨਵਰੀ ਮਹੀਨੇ ਦੇ ਲਾਸਟ ਵਿੱਚ ਆਪਾਂ ਵੀਰੇ ਕੂਪਨ ਕੱਢਾਂਗੇ ਵੀਰੇ, ਇਹ 'ਚ ਪੰਜ ਡਾਇਮੰਡ ਦੇ ਮੁੰਦੀਆਂ ਬਾਈ, ਠੀਕ ਹੈ। ਤੇ ਆਪਾਂ ਆਪਦੇ ਪੇਜ ਤੇ ਲਾਈਵ ਹੋ ਕੇ ਵੀਰੇ ਕੱਢਾਂਗੇ
ਆ ਐਸੇ ਐਸੇ ਹੀ ਜਨਵਰੀ ਦੇ ਐਂਡ 'ਚ ਤੇ ਤਕਰੀਬਨ ਅੱਜ ਆਪਾਂ ਪੰਜ ਜਨਵਰੀ ਨੂੰ ਵੀਡੀਓ ਬਣਾ ਰਹੇ ਹਾਂ, ਚਾਰ ਜਨਵਰੀ ਨੂੰ, ਤੇ
ਐਂਡ। ਬਸ। ਹਾਂ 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 ਪੰਜ ਚਾਰ ਆ ਬਾਈ। ਹਾਂ, ਮੰਥ ਲਾਸਟ ਲਾਸਟ ਆਪਾਂ ਬਾਈ ਕੱਢਾਂਗੇ ਜੀ।
ਮਤਲਬ ਦਿਨ ਰਹਿ ਗਏ ਆ ਜਿਹਦੇ ਵਿੱਚ ਤੁਸੀਂ ਸੌ ਰੁਪਏ ਦੀ ਸ਼ਾਪਿੰਗ, ਸੌ ਤਾਂ ਸੁਨਿਆਰਿਆਂ ਦੇ ਸੌ ਦੀ ਤਾਂ ਹੁੰਦੀ ਨਹੀਂ ਹੁੰਦੀ ਫਿਰ।
ਮਤਲਬ ਮੇਰਾ ਕਹਿਣ ਦਾ ਮਤਲਬ ਆਇਆ ਬਾਈ ਵੀ ਆਪਾਂ ਕੋਈ ਬੰਦਾ ਨਹੀਂ ਛੱਡਣਾ ਬਾਈ, ਜਿਹੜਾ ਵਿਚਾਰਾ ਕੋਈ ਗਰੀਬ ਆ, ਅਮੀਰ ਆ, ਸਾਰੇ ਮੇਰੇ ਵਾਸਤੇ ਬਾਈ ਇੱਕੋ ਤਰਫੇ ਨੇ ਬਾਈ।
ਤੇ ਇਹ ਇਹ ਕਿੰਨੀ ਕੁ ਕੋਸਟ ਕਰਦੀਆਂ ਹੋਣਗੀਆਂ?
ਬਾਈ ਪੈਂਤੀ ਹਜ਼ਾਰ ਦੀ ਵੀਰੇ ਇੱਕ ਮੁੰਦੀ ਹੈ ਵੀਰੇ, ਆਪਾਂ ਪੰਜ ਮੁੰਦੀਆਂ ਬਾਈ ਪੈਂਤੀ ਪੈਂਤੀ ਹਜ਼ਾਰ ਦੇ ਕੱਢਣੇ ਆ ਬਾਈ। ਉਹ ਜਿਹੜੇ ਮੇਰੇ ਭਰਾ ਨੂੰ ਨਿਕਲ ਗਏ, ਉਹ ਬਾਈ ਉਹਨਾਂ ਦੀ ਕਿਸਮਤ ਆ। ਆਪਾਂ ਲਾਈਵ ਹੋ ਕੇ ਵੀਰੇ, ਆਪਣਾ ਪੇਜ ਆ ਜੀ ਦਾ ਕਰਤਾਰ ਜੁਐਲਰਸ ਵੀਰੇ ਇੰਸਟਾਗ੍ਰਾਮ ਤੇ ਜੀ, ਉੱਥੇ ਫੋਲੋ ਕਰ ਲਓ ਵੀਰੇ, ਉੱਥੇ ਆਪਾਂ ਲਾਈਵ ਹੋ ਕੇ ਵੀਰੇ ਆਪਾਂ ਇਹ ਰਿਜ਼ਲਟ ਕੱਢਾਂਗੇ ਜੀ।
ਹੂੰ ਹੂੰ ਯਾਰ ਇਹ ਸ਼ੋਰੂਮ ਇੰਨਾ ਡਿਜ਼ਰਵ ਕਰਦਾ ਵੀ ਇਹ ਕਿਸੇ ਵੱਡੇ ਫਿਲਮੀ ਹੀਰੋ ਨੂੰ ਸੱਦ ਕੇ ਵੀ ਆਪਦੀ ਪ੍ਰਮੋਸ਼ਨ ਕਰਾ ਸਕਦੇ ਆ, ਮਤਲਬ ਕਹਿਣ ਤੋਂ ਭਾਵ ਜਿਨ੍ਹਾਂ ਦਾ ਬਜਟ ਵੱਡਾ ਹੈ। ਪਰ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਉਹਨਾਂ ਨੂੰ ਪੈਸੇ ਦੇਣ ਨਾਲੋਂ ਕੀ ਕਰੀਏ ਕਿ ਪੈਸਾ ਸਿੱਧਾ ਅਸੀਂ ਆਪਣੇ ਕਸਟਮਰ ਨੂੰ ਹੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਹੀ ਹੈ ਬਾਈ।
ਤਾਂ ਇਹਨਾਂ ਨੇ ਐਡ ਐਡਵਰਟਾਈਜ਼ਮੈਂਟ ਲਈ ਇਨਵੈਸਟਮੈਂਟ ਆ ਜਿਹੜੀ ਉਹ ਸਾਰੀ ਕਸਟਮਰਾਂ ਤੇ ਫਾਲੋਅਰਸ ਤੇ ਕਰਤੀ, ਠੀਕ ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ। ਹੁਣ ਰੱਖੜੀਆਂ ਵੰਡੀਆਂ ਬਾਈ, ਮਤਲਬ ਉੱਥੇ ਆਪਣੇ ਲਾਗੇ, ਮਤਲਬ ਆਪਾਂ ਨੂੰ ਐ ਬਾਈ ਵੀ ਆਪਾਂ ਬਸ ਵੀ ਨਾਮ ਬਣਾਉਣਾ ਜ਼ਿੰਦਗੀ 'ਚ ਬਾਈ, ਵੀ ਪੈਸਾ ਤਾਂ ਹੱਥਾਂ ਦੀ ਮੈਲ ਆ ਬਾਈ, ਇਹ ਤਾਂ ਬਾਈ ਦੋ ਰੋਟੀਆਂ ਹੀ ਖਾਣੀਆਂ ਨੇਗੀਆਂ, ਬਾਹਲੇ ਪੈਸੇ ਆਪਾਂ ਕਮਾ ਕੇ ਕੁਝ ਨਹੀਂ ਕਰਨਾ, ਆਪਾਂ ਤਾਂ ਇਕੱਲਾ ਨਾਮ ਬਣਾਉਣਾ ਬਾਈ ਦਾਦੇ ਪੜਦਾਦਿਆਂ ਦਾ ਬਸ।
ਤੇ ਵਿਕਰਮ, ਲਾਸਟ ਤੇ ਮੈਂ ਯਾਦ ਕਰਾ ਦਿਆਂ ਕਿ ਕੋਈ ਵੀ ਸੱਜਣ ਬਾਈ ਕੈਰਟ ਸੋਨਾ ਖਰੀਦਦਾ ਤਾਂ ਪੰਜ ਪਰਸੈਂਟ ਬਣਵਾਈ ਤੇ
ਹਾਂਜੀ, ਬਾਈ ਕੈਰਟ ਦੇ ਬਾਈ ਜੀ ਰੇਟ ਦੇ ਉੱਤੇ ਪੰਜ ਪਰਸੈਂਟ ਬਣਵਾਈ ਹੈ ਜੀ, ਐਂ ਨਾ ਸਮਝੋ ਚੌਵੀ ਕੈਰਟ ਦੇ ਉੱਤੇ, ਨਾ ਬਾਈ ਜੀ, ਬਾਈ ਕੈਰਟ ਦੇ ਰੇਟ ਦੇ ਉੱਤੇ ਪੰਜ ਪਰਸੈਂਟ ਬਣਵਾਈ ਹੈ ਜੀ,
ਪੰਜ ਪਰਸੈਂਟ ਬਣਵਾਈ ਆ ਹੋਰ,
ਤੇ ਕੁਛ ਮਰਜ਼ੀ ਬਣਾ ਲਓ, ਫਲੈਟ ਆ ਬਾਈ ਇਹ।
ਹਾਂ ਬਿੱਲ ਕੱਟ ਕੇ ਦੇਣਗੇ।
ਹਾਂ ਹਾਂ ਹਾਂ, ਪੱਕਾ ਬਿੱਲ ਕੱਟ ਕੇ, ਹਾਲਮਾਰਕ, ਐਚ ਯੂ I D ਪਾਸ, ਸਾਰਾ ਕੁਝ ਸਿੱਕੇ ਬੰਦ ਕੰਮ ਹੋ ਜਮਾ।
ਹਾਂ, ਤੇ ਨੰਬਰ ਦੋ ਤੇ ਤੁਹਾਡਾ ਆਹ ਇੱਕ ਟੋਕਨ ਕੱਟਣਗੇ, ਇਹ ਜਨਵਰੀ ਦੇ ਐਂਡ 'ਚ ਨਿਕਲ ਜਾਣੇ ਆ।
ਬਿਲਕੁਲ ਜੀ, ਹਾਂ ਜੀ ਹਾਂ,
ਜਿਹੜਾ ਬੰਦਾ ਇੰਸਟਾਗ੍ਰਾਮ ਨੂੰ ਫਾਲੋ ਕਰੂਗਾ ਉਹਨਾਂ ਫਾਲੋਅਰਸ ਦੇ ਵਿੱਚੋਂ ਹਰ ਰੋਜ਼ ਇੱਕ ਫਾਲੋਅਰਸ ਨੂੰ ਮਿਲ ਜਾ ਕਰਨਾ ਸੋਨੇ ਦਾ ਸਿੱਕਾ। ਸੱਜਣੋ, ਤੁਹਾਨੂੰ ਆਈਡੀ ਆ ਜਿਹੜੀ ਉਹ ਸਕਰੀਨ ਤੇ ਦਿਖਾਈ ਦੇ ਰਹੀ ਆ, ਉਹਨੂੰ ਕਰ ਲਓ ਫਾਲੋ।
ਬਿਲਕੁਲ ਜੀ।
ਤੇ ਬਾਈ ਹੁਣਾਂ ਦੀ ਜੇ ਤੁਸੀਂ ਪਹੁੰਚਣਾ ਸ਼ੋਰੂਮ ਤੇ, ਤੇ ਬਰਨਾਲੇ ਮਾੜਾ ਜਿਹਾ ਐਡਰੈਸ ਬੋਲ ਦਿਓ ਬਾਈ।
ਸਦਰ ਬਾਜ਼ਾਰ ਦੇ ਵਿੱਚ ਵੀਰੇ, ਮੇਨ ਬਾਜ਼ਾਰ ਚ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਕਰਤਾਰ ਜੁਐਲਰਸ, ਤੁਹਾਨੂੰ ਦੱਸ ਦੇਣਗੇ ਜੀ।
ਸਿੱਧਾ ਹਿਸਾਬ ਆ ਯਾਰ, ਗੂਗਲ ਨੂੰ ਪੁੱਛੋ, ਗੂਗਲ ਤੇ ਲਿਖੋ ਕਰਤਾਰ ਜਿਊਲਰ ਬਰਨਾਲਾ,
ਦਾ ਕਰਤਾਰ ਬਾਈ, ਦਾ ਕਰਤਾਰ ਜੁਐਲਰਸ ਬਰਨਾਲਾ ਜੀ,
ਦਾ ਕਰਤਾਰ ਜਿਊਲਰ ਬਰਨਾਲਾ ਲਿਖੋ ਤੁਸੀਂ ਗੂਗਲ ਦੇ ਉੱਤੇ, ਸਿੱਧਾ ਤੁਹਾਨੂੰ ਇੱਥੇ ਇੱਥੇ ਲਿਆਊਗਾ, ਗੂਗਲ ਹੀ ਲੈ ਕੇ ਆਊਗਾ, ਗੂਗਲ ਜਾਣਦਾ ਬਾਈ ਹੁਣਾਂ ਨੂੰ।
ਤੁਹਾਨੂੰ ਆਪੇ ਇੱਥੇ ਲਿਆਊ ਗੂਗਲ ਜੀ। ਬਸ ਬਸ ਬਸ।
ਗੱਲ ਛੋਟੀ ਮੋਟੀ ਨਹੀਂ ਸੱਜਣੋ, ਵੀਡੀਓ ਸ਼ੇਅਰ ਕਰ ਦਿਓ।